ਦੇ ਨਾਲ ਹੀ ਸਮੁੱਚੀ ਲੀਡਰਸ਼ਿਪ ਜਿਹੜੀ ਪੰਜਾਬ ਦੀ ਅਸੀਂ ਬੈਠੇ ਆ ਚੰਨੀ ਸਾਹਿਬ ਬੈਠੇ ਆ ਐਮਪੀ ਸਾਹਿਬ ਤੇ ਸਾਰੇ ਹੀ ਸੀਨੀਅਰ ਆਗੂ ਸਹਿਬਾਨ ਤੇ ਖਾਸ ਕਰਕੇ ਰਾਜ்குਮਾਰ ਮੇਰਕਾ ਜੀ ਅੱਜ ਬਪੇਸ਼ ਬਗੇਲ ਜੀ ਨੇ ਰਾਹੁਲ ਗਾਂਧੀ ਜੀ ਦੇ ਜਿਸ ਪ੍ਰਕਾਰ ਉਹਨਾਂ ਨੇ ਚਿੰਤਾ ਜ਼ਾਹਿਰ ਕੀਤੀ ਪੰਜਾਬ ਦੇ ਪ੍ਰਤੀ ਪੰਜਾਬ ਦੇ ਪ੍ਰਤੀ ਵੀਡੀਓ ਪਾ ਕੇ ਚਿੰਤਾ ਜ਼ਾਹਿਰ ਕੀਤੀ ਔਰ ਰਾਹੁਲ ਗਾਂਧੀ ਜੀ ਨੇ ਇਹ ਗੱਲ ਕਹੀ ਇਹ तमाम ਕਾਂਗਰਸ ਦੇ ਕਾਰਕਟਰਾਂ ਨੂੰ ਰਾਹਤ ਕਾਰਜਾਂ ਦੇ ਵਿੱਚ ਜੁਟ ਜਾਣਾ ਚਾਹੀਦਾ ਹੈ ਤਾਂ ਜੋ ਕੋਈ ਵੀ ਪੰਜਾਬ ਦਾ ਵਿਅਕਤੀ ਭੁੱਖਾ ਪਿਆਸਾ ਨਾ ਰਵੇ ਜੋ ਕਾਂਗਰਸ ਪਾਰਟੀ ਕਰ ਸਕਦੀ ਹੈ ਸਾਨੂੰ ਸਾਰਿਆਂ ਨੂੰ ਰਲ ਮਿਲ ਕੇ ਉਹ ਵਿਅਕਤੀਗਤ ਪਾ ਕੇ ਕਰਨਾ ਚਾਹੀਦਾ ਹੈ ਨਾਲ ਹੀ ਨਾਲ ਉਹਨਾਂ ਨੇ ਬਪੇਸ਼ ਬਗੇਲ ਜੀ ਵੀ ਅੱਜ 2 ਦਿਨ ਦੇ ਦੌਰੇ ਤੇ ਅੱਜ ਇਥੋਂ ਚੱਲ ਕੇ ਤੇ ਉਹ ਫਾਜ਼ਲ ਕਾ ਤੱਕ ਯਾਨੀ ਕਿ 6 ਜ਼ਿਲ੍ਹੇ 2 ਦਿਨਾਂ ਦੇ ਵਿੱਚ ਦੌਰਾ ਕਰਨਗੇ ਕੱਲ ਨੂੰ ਅੰਮ੍ਰਿਤਸਰ ਤੇ ਫਿਰ ਗੁਰਦਾਸਪੁਰ ਉਹ ਸਾਰੀ ਸਥਿਤੀ ਦਾ ਜਾਇਜ਼ਾ ਲੈਣਗੇ ਔਰ ਕਿੱਥੇ ਕਿੱਥੇ ਕੀ ਰਾਹਤ ਵੀ ਪਹੁੰਚਾਉਣੀ ਹੈ ਔਰੇ ਤੇ ਵੀ ਸਾਡੇ ਨਾਲ ਕੰਮ ਕਰਨਗੇ ਦੱਸਣਗੇ ਤੇ ਰਾਹੁਲ ਗਾਦੀ ਜੀ ਨੂੰ ਇਹ ਇਸ ਬਾਰੇ ਆਪਣੀ ਰਿਪੋਰਟ ਦੇਣਗੇ ਕਾਂਗਰਸ ਪਾਰਟੀ तमाम ਜ਼ਿਲ੍ਹਿਆਂ ਦੇ ਵਿੱਚ ਆਪਦੇ ਲੈਵਲ ਤੇ ਸਾਰੀਆਂ ਕਮੇਟੀਆਂ ਵੜ ਕੇ ਅਸੀਂ ਰਾਹਤ ਕਾਰਜ ਤੇ ਕੁਝ ਤਿਲਫੁਲ ਪੇਟਾ ਹਰ ਲੋਕ ਸਭਾ ਵਾਈਜ਼ ਕਾਂਗਰਸ ਪਾਰਟੀ ਨੇ ਤਕਰੀਬਨ ਤਕਰੀਬਨ ਕਾਂਗਰਸ ਦੇ ਵਰਕਰਾਂ ਨੇ 2 ਕਰੋੜ ਰੁਪਿਆ ਮੁਕਸਰ ਲੁਧਿਆਣਾ ਹਿਆਰਪੁਰ ਤੇ ਅੰਮ੍ਰਿਤਸਰ ਇਹਨਾਂ ਚਾਰ ਜ਼ਿਲ੍ਹਿਆਂ ਦੇ ਵਿੱਚ ਲੋਕਾਂ ਦੀ ਰਾਹਤ ਕਾਰਜਾਸੇ ਇਕੱਠਾ ਕੀਤਾ ਅੱਜ ਇੱਥੇ ਵੀਰਕਾ ਸਾਹਿਬ ਦਾ ਪ੍ਰੋਗਰਾਮ ਇਹਨਾਂ ਨੇ ਅੱਜ ਇਹ ਟਰੱਕਾਂ ਨੂੰ ਰਵਾਨਗੀ ਜਿਹੜੀ ਸਭ ਤੋਂ ਦਵਾਉਣੀ ਸੀ ਇਸ ਕਰਕੇ ਮੈਂ ਚੰਨੀ ਸਾਹਿਬ ਸਰਕਾਰੀਆ ਸਾਹਿਬ ਔਜਲਾ ਸਾਹਿਬ ਰੈਣੀ ਜੀ ਸਾਰੀ ਸਮੁੱਚੀ ਲੀਡਰਸ਼ਿਪ ਔਰ ਅ즈ਨਾਲਾ ਜੀ ਸਾਰੀ ਸਮੁੱਚੀ ਲੀਡਰਸ਼ਿਪ ਅੱਜ ਇਹ ਇੱਥੋਂ ਛੱਡੀ ਦੇਣ ਆਏ ਆ ਅਸੀਂ ਨੁਕਤਾ ਚੀਨੀ ਨਹੀਂ ਕਰਨੀ ਕਿ ਸਰਕਾਰ ਨੇ ਕੀ ਕੀਤਾ ਹੈ ਸਰਕਾਰ ਨੇ ਜੋ ਕੀਤਾ ਉਹਰਾ ਖੁਲਾਸਾ ਕਰਾਂਗੇ ਇਸ ਰਾਹਤ ਕਾਰਜ ਤੋਂ ਬਾਅਦ ਜਿਵੇਂ ਆਪਰੇਸ਼ਨ ਸੰਧੂਰ ਦਾ ਕੀਤਾ ਸੀ ਜਿਹੜੋ ਵਿਪਤਾ ਹੈ ਅਸੀਂ ਸਭ ਇਕਜੁੱਟ ਹੋ ਕੇ ਅੱਜ ਪੰਜਾਬ ਦੇ ਨਾਲ ਖੜੇ ਆਂ ਪਰ ਇਹ ਕਿਉਂ ਹੋਇਆ ਕਿਵੇਂ ਹੋਇਆ ਇਹਦੇ ਵਿੱਚ ਕੇਂਦਰ ਦਾ ਕੀ ਗਲਤੀ ਹੈ ਜਾਂ ਪੰਜਾਬ ਸਰਕਾਰ ਦੇ ਮੁੱਖ ਮੰਤਰੀ ਦੀ ਤੇ ਪੰਜਾਬ ਦੇ ਜਿਹੜਾ ਸੈਕਟਰੀ ਹੋរី ਕੀ ਗਲਤੀ ਹੈ ਜਾਂ ਮੰਤਰੀ ਦੀ ਕੀ ਗਲਤੀ ਹੈ ਕਿਉਂ ਹੋਇਆ ਇਹ ਸਭ ਕੁਝ ਇਹ ਹੋ ਸਕਦਾ 75% ਨੁਕਸਾਨ ਨਾ ਹੁੰਦਾ ਏਰੀਆ ਸਾਰੀਆਂ ਗੱਲਾਂ ਬਾਰੇ ਬਾਅਦ ਚ ਚਰਚਾ ਕਰਾਂਗੇ ਸੋ ਅੱਜ ਇੰਨਾ ਹੀ ਮੈਂ ਬੇਨਤੀ ਕਰਾਂਗਾ ਸਰਦਾਰ ਚੰਮਜੀਤ ਸਿੰਘ ਚੰਨੀ ਸਾਹਿਬ ਉਹ ਵੀ ਉਹ ਵੀ ਯਾਰ ਸ਼੍ਰੀ ਰਾਹੁਲ ਗਾਂਧੀ ਜੀ ਵੱਲੋਂ ਅੱਜ ਪੰਜਾਬ ਦੇ ਹਾਲਾਤਾਂ ਦਾ ਜਾਇਜ਼ਾ ਲੈਣ ਵਾਸਤੇ ਸਾਡੇ ਸਤਿਸ਼ਗੜ੍ਹ ਦੇ ਸਾਬਕਾ ਮੁੱਖ ਮੰਤਰੀ ਬਾਨਯੋਗ ਉਪੇਸ਼ ਬਗੇਲ ਜੀ ਜਿਹੜੇ ਸਾਡੇ ਜਨਰਲ ਸੈਕਟਰੀ ਇੰਚਾਰਜ ਵੀ ਹੈ ਉਹ ਪੰਜਾਬ ਚ ਆਏ ਹੈ ਮੈਂ ਇਹਨਾਂ ਦਾ ਧੰਨਵਾਦੀ ਹਾਂ ਤੇ ਸਵਾਗਤ ਵੀ ਕਰਦਾ ਪੰਜਾਬ ਦੇ ਵਿੱਚ ਪੰਜਾਬ ਦੇ ਹਾਲਾਤ ਉਸ ਨੂੰ ਸਾਰਿਆਂ ਨੂੰ ਪਤਾ ਜੋ ਗੱਲਾਂ ਰਾਜਾ ਬੜਿੰਗ ਜੀ ਨੇ ਬੋਲੀਆਂ ਮੈਂ ਉਹਨਾਂ ਨੂੰ ਰਿਪੀਟ ਨਹੀਂ ਕਰਨਾ ਚਾਹੁੰਦਾ ਤੇ 베르카 ਸਾਹਿਬ ਦਾ ਤੇ ਔਜਲਾ ਸਾਹਿਬ ਹੋਰਾਂ ਦਾ ਮੈਂ ਧੰਨਵਾਦੀ ਆ ਅੰਮ੍ਰਿਤਸਰ ਦੀ ਸਾਰੀ ਲੀਡਰਸ਼ਿਪ ਦਾ ਜੀਰਾਂ ਨੇ ਰਾਹਤ ਕਾਰਜਾਂ ਲਈ ਸਮਾਨ ਸਮੱਗਰੀ ਅੱਜ ਭੇਜਣੀ ਹੈ ਪਰਸੋ ਐਸੀ ਜਲੰਧਰ ਤੋਂ ਵੀ ਭੇਜੀ ਹੈ ਹਰ ਕਾਂਗਰਸੀ ਵਰਕਰ ਹਰ ਕਾਂਗਰਸੀ ਲੀਡਰ ਹਰ ਪੰਜਾਬੀ ਆਪਣੀ ਆਪਣੀ ਯਥਾ ਸ਼ਕਤੀ ਅਨੁਸਾਰ ਲੋਕਾਂ ਦੀ ਸੇਵਾ ਦੇ ਵਿੱਚ ਲੱਗਿਆ ਹੋਇਆ ਹੈ ਤੇ ਜਿਹੜੀ ਸਰਕਾਰ ਹੈ ਇਹ ਹਸਤਾਲ ਦੇ ਵਿੱਚ ਬਿਮਾਰ ਪਈ ਹੈ ਮੁੱਖ ਮੰਤਰੀ ਬਿਮਾਰ ਨਹੀਂ ਹੈ ਆਮ ਆਦਮੀ ਦੀ ਪਾਰਟੀ ਦੀ ਸਰਕਾਰ ਤੇ ਆਮ ਆਦਮੀ ਪਾਰਟੀ ਬਿਮਾਰ ਹੈ ਤੇ ਇਹਨਾਂ ਦੇ ਆਪਣਾ ਕਾਟੋਕਲਿਸ ਹੈ ਜਿਹਦੇ ਕਰਕੇ ਹਸਤਾਲਾਂ 'ਰ ਜਾ ਕੇ ਪੈਗੇ ਤੇ ਨਾਲ-ਨਾਲ ਹੀ ਕੋ ਫੁੱਫੜ ਭੱਜਿਆ ਫਿਰਦਾ ਫੁੱਫੜ ਦਾ ਵਿਆਜ ਮਾਰ ਨਹੀਂ ਹੁੰਦਾ ਇਹ ਸਰਕਾਰ ਵੀ ਦੀ ਵੀ ਕਾਂਟੋਕਲੇ ਸੂਦੇ ਨਾਲ ਪਿਆ ਹੋਇਆ ਸੋ ਸਰਕਾਰ ਕਿਸੇ ਤਰ੍ਹਾਂ ਵੀ ਸੰਜੀਦਾ ਨਹੀਂ ਹੈ ਪੰਜਾਬ ਦੇ ਵਿੱਚ ਹੜ੍ਹ ਪੀੜਤਾ ਦੀ ਮਦਦ ਕਰਨ ਦੇ ਲਈ ਤੇ ਕੱਲ ਇਹਨਾਂ ਨੇ ਕੁਝ ਫੈਸਲੇ ਲੈਣੇ ਸੀ ਕਿ ਕਿਹੜਾ ਕਿਹੜਾ ਰਾਹਤ ਕਾਰਜ ਦਿੱਤੇ ਜਾਣ ਕੱਲ ਹੋਣੀ ਸੀ ਕੈਬਨਟ ਦੀ ਮੀਟਿੰਗ ਉਹ ਵੀ ਇਹਨਾਂ ਨੇ ਆਪਣੇ ਕਾਂਟੋਕਲੇ ਇਸ ਕਰਕੇ ਪੋਸਟਪੋਨ ਕਰਤੀ ਹੈ ਕਾਂਗਰਸ ਪਾਰਟੀ ਦੇ ਸਾਰੇ ਲੀਡਰ ਸਹਿਬਾਨ ਵਰਕਰ ਹਰ 프ਰੰਟ ਤੇ ਜੂਝ ਰਹੇ ਆ ਪੰਜਾਬੀ ਹਰ 프ਰੰਟ ਤੇ ਜੂਝ ਰਹੇ ਆ ਇਹ ਲੋਕਾਂ ਨੇ ਆਪ ਇਸ ਮਿਹਮ ਨੂੰ ਸੰਭ ਲਿਆ ਤੇ ਰਾਹਤ ਕਾਰਜਾਂ ਦੇ ਵਿੱਚ ਹਰ ਪੰਜਾਬੀ ਹਰ ਲੋਕ ਪੰਜਾਬ ਦੇ ਲੱਗੇ ਹੋਏ ਆ ਇਸ ਸਾਡੀ ਦੁੱਖ ਦੀ ਘੜੀ ਦੇ ਵਿੱਚ ਪੰਜਾਬ ਦੀ ਦੇ ਵਿੱਚ ਸਾਡੇ ਪੇਸ਼ ਬਗੇਲ ਜੀ ਰਾਹੁਲ ਗਾਂਧੀ ਜੀ ਦਾ ਨਾਲ ਉਹਨਾਂ ਦੇ ਹਦੇਸ਼ਾ ਅਨਸਾਰ ਇੱਥੇ ਆਏ ਮੈਂ ਇਹਨਾਂ ਦਾ ਸਵਾਗਤ ਕਰਦਾ ਤੇ راہੁਲ ਗਾਂਧੀ ਜੀ ਨੇ ਵੀ ਮੈਸੇਜ ਭੇਜਿਆ ਉਮੀਦ ਹੈ ਕਿ ਉਹ ਵੀ ਆਉਣਗੇ ਐਸੀ ਸਾਰੇ ਮਿਲ ਕੇ ਪੰਜਾਬੀਆਂ ਨੇ ਪੰਜਾਬ ਨੂੰ ਇਸ ਦੁਖ ਦੀ ਘੜੀ ਚ ਕੱਢਣਾ ਹੈ ਸਰਕਾਰਾਂ ਸਾਡੀ ਮਦਦ ਕਰਨ ਚਾਹੇ ਨਾ ਕਰਨ ਖਰਜ ਉਹਨਾਂ ਦਾ ਬਣਦਾ ਹੈ ਲੇਕਿਨ ਉਹ ਭੱਜੀਆਂ ਹੋਈਆਂ ਧੰਨਵਾਦ ਚਾਰ ਗਾੜੀਆਂ ਰਵਾਨਾ ਕੀਤੀ ਜਾ ਰਹੀ ਹੈ ਉਸਕੇ ਉਪਲਬਖ ਵਿੱਚ ਅੱਜ ਮਾਰੇ ਸਾਥ ਚੰਨੀ ਸਾਹਿਬ हमारे प्रधान साहब हमारे यहाँ के सांसद जी और सभी सरकारिया साहब सभी लोग उपस्थित हैं डे जी और वेरका जी विशेष रूप से धन्यवाद के उन्होंने ये राहत सामग्री एकत्रित करके प्रभावित लोगों के बीच वितरण करने के लिए भेज रहे हैं मैं उन्हें साधुवाद देता हूँ ये जो फ्लड आया है ये सरकारों के द्वारा चाहे वो राज्य सरकार हो चाहे केंद्र सरकार दोनों के नाकामी के कारण से यह बाढ़ आया हुआ है और इसका खामियाजा पूरा पंजाब हो रहा दुर्भाग है दुर्भाग्यजनक बात यह है कि अभी तक के कितनी फसल बर्बाद हो गया कितने खेत में रेत भर गए कितने जानमाल का नुकसान हुआ कितने ढोर डंगर गए लोगों की मौत हुई इसके बारे में कोई जानकारी सरकार के द्वारा दी जा रही है। दूसरी तरफ बाढ़ प्रभावित लोगों के लिए कोई कोई राहत सामग्री, राशि लोगों तक नहीं पहुंचाया जा रहा है शुद्ध पेयजल और भोजन की व्यवस्था भी ठीक से नहीं की जा रही है ये बेहद दुर्भाग्यजनक बात है कि इतना असंवेदनशील राज्य सरकार कैसे हो सकती है और इतना असंवेदनशील केंद्र सरकार कैसे हो सकती है प्रधानमंत्री की तरफ से एक ट्वीट भी नहीं आया है यहाँ बाढ़ पीड़ितों के लिए पंजाब के लोगों को उसे अपने हाल पर छोड़ दिया है लेकिन कांग्रेस पार्टी ने हमारे चाहे सांसदगण हों पूर्व मुख्यमंत्री हैं प्रधान जी हैं हमारे एम हमारे जिला के पदाधिकारी सभी कार्यकर्ता और नेता प्रण प्राण से जुटे हुए हैं कि हम इस विस्का में जो केंद्र और राज्य सरकार के द्वारा निर्मित है उसमें हम उनको किसानों को मजदूरों को गरीबों को उनके हाल पर हम नहीं छोड़ सकते और इसलिए हर परिस्थिति में उनके साथ खड़े हैं और प्रत्येक दिन जाके अपने अपने क्षेत्रों में दौरा कर रहे हैं लोगों को राहत सामग्री वितरित कर रहे हैं कैसे सहयोग दिया जा सके वो हर संभव कार्य कर रहे हैं मैं सभी कार्यकर्ताओं को बधाई देता हूं जो राहुल जी के निर्देश पर सभी कार्यकर्ता जुटे हुए हैं दिन रात मेहनत कर रहे हैं और दुर्भाग्यजनक बात यह है केंद्र सरकार की के तरफ से कोई राहत घोषणा नहीं हुई है राज्य के वो से कोई सहायता नहीं दी जा रही है